ਬਥੇਰਾ ਕਰ ਲਿਆ ਤੁਸੀਂ ਦੁਖੀ ਮੈਨੂੰ। ਕਹਿੰਦੀਆਂ ਰਹਿੰਦੀਆਂ ਸੀ ਨਾ ਬੰਦਾ ਕੋਈ ਬੰਦਾ, ਅੱਜ ਤੁਹਾਨੂੰ ਪਤਾ ਲੱਗ ਹੀ ਜਾਊਗਾ ਵੀ ਕੌਣ ਬੰਦਾ ਸੀ। ਕਰ ਲੋ ਐਸ਼ ਜਿਹੜੀ ਕਰਨੀ ਆ, ਅੱਜ ਦੀ ਰਾਤ ਹੀ ਹੋਈ ਆ, ਤੜਕੇ ਨੂੰ ਤਾਂ ਦਿਨ ਤੁਹਾਡਾ ਚੜਨਾ ਹੀ ਨਹੀਂ।
ਨੀ ਕਿਰਨਾ, ਆ ਪੁੱਤ ਪਾਣੀ ਦਾ ਗਲਾਸ ਫੜਾਈ। ਆਏ ਹਾਏ, ਮੱਚ ਗਈ ਦੁਪਹਿਰਾ ਵਾਲਾ।
ਹੁਣ ਇਹਨੂੰ ਪਾਣੀ ਫੜਾਉਣਾ ਪਊਗਾ।
ਹਾਏ ਹਾਏ,
ਲਿਆਉਣੀ ਆ।
ਬਾਹਲੀ ਗਰਮੀ, ਰੱਬ ਨੇ ਤਾਂ ਨਾ ਅੱਗ ਲਾ ਛੱਡੀ ਆ।
ਨਾ ਮਾਂ ਗੱਲ ਸੁਣ ਮੇਰੀ, ਆ ਕੋਲੇ ਕੈਂਪਰ ਪਿਆਗਾ, ਪਾਣੀ ਨਹੀਂ ਪੀ ਸਕਦੀ ਚੱਕ ਕੇ ਤੂੰ?
ਚੱਲ ਕੋਈ ਨਾ ਪੁੱਤ, ਜੇ ਤੈਨੂੰ ਕਹਿਤਾ ਨੂੰਹਾਂ ਫੜਾਉਂਦੀਆਂ ਹੀ ਹੁੰਦੀਆਂ ਪਾਣੀ, ਕਾਹਦੀ ਖਾਤਰ ਮੁੰਡੇ ਨੂੰ ਵਿਆਹ ਹੈ?
ਨਹੀਂ ਨਹੀਂ, ਸੁਣ ਨਾ, ਸੇਵੇ ਤੇ ਪਿੰਨੀਆਂ ਦੀ ਆਦਤ ਪੈ ਗਈ, ਬੈਠੇ ਬਿਠਾਏ ਭਾਲਦੇ ਕੁੱਲ ਚੀਜ਼ ਬੈਠੀ ਨੂੰ ਮਿਲੇ।
ਫਿਰ ਮੇਰੀ ਗੱਲ ਸੁਣ, ਨੂੰਹਾਂ ਕਰਦੀਆਂ ਹੀ ਹੁੰਦੀਆਂ ਸੱਸਾਂ ਦੀ ਸੇਵਾ।
ਸੇਵਾ ਤਾਂ ਕਰ, ਪਰ ਐਂ ਤਾਂ ਵੀ ਪਾਣੀ ਦਾ ਗਲਾਸ ਵੀ ਨਾ ਪੀਵੇ ਬੁੜੀ ਚੱਕ ਕੇ।
ਮੇਰੀ ਗੱਲ ਸੁਣ, ਹੋਰ ਕੀ ਮੈਂ ਤੈਨੂੰ ਮੂੰਹ ਦੇਖਣ ਨੂੰ ਦ- ਲੈ ਕੇ ਆਈ ਐ?
ਉਹਨੂੰ ਵੀ ਮਹਾਰਾਣੀ ਨੂੰ ਕਹਦਾ ਕਰ, ਅੰਦਰ ਵੜ ਕੇ ਪੈ ਜਾਂਦੀ ਆ, ਮੈਂ ਹੀ ਤੁਰੀ ਫਿਰਦੀ ਰਹਿੰਦੀ ਹਾਂ ਸਾਰਾ ਦਿਨ।
ਫਿਰ ਨਾ ਤੁਰਿਆ ਕਰ ਭਾਈ, ਤੂੰ ਆਪਦੇ ਸਦੇਹਾ ਸਦੇਹਾ ਕੰਮ ਨਿਬੇੜ ਲਿਆ ਕਰ। ਜੇ ਮੇਰੇ ਸਾਹਮਣੇ ਮੀਤ ਹੁੰਦੀ, ਮੈਂ ਮੀਤ ਨੂੰ ਕਹਿ ਦਿੰਦੀ, ਇਹਦੇ 'ਚ ਕੀ ਗੱਲ ਐ? ਤੂੰ ਇੱਕ ਪਾਣੀ ਦਾ ਗਲਾਸ ਫੜਾਉਣ ਪਿੱਛੇ ਇੰਨਾ ਟੱਪੀ ਐ।
ਰਹਿਣ ਦਿਆ ਕਰ, ਪਾਣੀ ਤਾਂ ਤੇਥੋਂ ਚੱਕ ਨਹੀਂ ਹੋਣਾ, ਹੋਰ ਤਾਂ ਤੂੰ ਕੀ ਕਰ ਲੇਂਗੀ? ਮੇਰੇ ਨਾਲ ਬਾਹਲੀ ਵਹਿਸਵਾਦੀ ਜੀ ਨਾ ਕਰਿਆ ਕਰ, ਚੁੱਪ ਕਰਕੇ ਨਾ ਉਹਦਾ ਪਾਣੀ ਧਾਣੀ ਪੀ ਲਿਆ ਕਰ, ਰੋਟੀ ਟੁੱਕ ਖਾ ਲਿਆ ਕਰ, ਮੈਨੂੰ ਕਹਿਣ ਦੀ ਲੋੜ ਨਹੀਂ, ਜਾਂ ਉਹਨੂੰ ਮਹਾਰਾਣੀ ਨੂੰ ਕਹਿ ਦਿਆ ਕਰ।
ਨੀ ਲੋਕ ਤਾਂ ਨਾ ਆ ਗਰਮੀ ਦੇ ਮਹੀਨੇ 'ਚ ਪਾਣੀ ਦੇ ਪੌ ਲਾਉਂਦੇ ਆ, ਹੈ ਵੀ ਪੁੰਨ ਖੱਟਦੇ ਆ, ਤੁਸੀਂ ਸੋਥੋਂ ਸੇਵਾ ਘਰੇ ਨਹੀਂ ਸੱਸ ਦੀ ਹੁੰਦੀ।
ਉਹਨਾਂ ਨੂੰ ਤਾਂ
ਵੱਡੇ ਬਜ਼ੁਰਗ ਦਾ ਤਾਂ ਪੁੰਨ ਲੱਗਦਾ ਹੁੰਦਾ ਹੈ, ਜੇ ਪਾਣੀ ਧਾਣੀ ਰੋਟੀ ਟੁੱਕ ਟਾਈਮ ਨਾਲ ਫੜਾਗੇ।
ਉਹਨਾਂ ਦਾ ਤਾਂ ਲੋਕਾਂ ਦਾ ਨਾਂ ਹੋ ਜਾਂਦਾ, ਘਰੇ ਬੁੜੀਆਂ ਦਾ ਕਿਹੜਾ ਨਾਂ ਹੁੰਦਾ, ਕਰਨ ਦਾ ਕੋਈ ਫਾਇਦਾ ਹੀ ਨਹੀਂ।
ਅੱਛਾ, ਹੁਣ ਤੂੰ ਨਾ ਕਰਾਉਣਾ ਚਾਹੁੰਨੀ ਐ, ਜਿਵੇਂ ਹੁਣ ਮੋਬਾਈਲਾਂ ਤੇ ਵਾਇਰਲ ਹੁੰਦੀ ਐ ਉਵੇਂ ਵਾਇਰਲ ਹੋਣਾ ਚਾਹੁੰਨੀ ਐ। ਰਹਿਣ ਦੇ ਇਹੋ ਜਿਹੇ ਲੱਛਣ ਕਰਨ ਨੂੰ।
ਹੂੰ, ਚੱਲ ਠੀਕ ਆ, ਚੰਗਾ, ਮੇਰੇ ਤੋਂ ਤਾਂ ਬਾਹਲੀ ਬਕਵਾਸ ਨਹੀਂ ਵੱਜਦੀ ਹੈਗੀ ਗੀ। ਪੀ ਲਾ ਪਾਣੀ ਚੱਕ ਕੇ।
ਕਿੱਥੋਂ ਡੋਲਾ ਵਿਆਹ ਕੇ ਲਿਆਂਦਾ, ਆਪ ਆਪ ਤਾਂ ਉੱਜੜ ਜਾਂਦਾ ਅਖੇ ਮੈਂ ਮਾਂ ਬੱਸ ਤੇ ਆ, ਮੈਂ ਬੱਸ ਤੇ ਆ। ਸਰਕਾਰੀ ਕੀ ਜੌਬ ਇਹ ਸਰਕਾਰੀ ਬੱਸਾਂ ਦੀ, ਮੈਨੂੰ ਤਾਂ ਕੋਈ ਚੰਗੀ ਨਹੀਂ ਲੱਗਦੀ। ਆ ਸਾਨੂੰ ਫਾਹੇ ਟੰਗ ਦਿੰਦੀ ਐ। ਕੀ ਪਾਣੀ ਦੀ ਘੁੱਟ ਮੰਗਾਈ ਸੀ, ਉਹ ਵੀ ਗਲ ਚ ਡਾਉਣੀ ਕਰਤੀ। ਇਹੋ ਜਿਹੀਆਂ ਨੂੰਹਾਂ ਨਾਲੋਂ ਤਾਂ ਐਵੇਂ ਹੀ ਚੰਗਾ। ਉਦੋਂ ਤਾਂ ਐ ਹੁੰਦਾ ਵੀ ਪੁੱਤ ਹੋਵੇ, ਵੀ ਪੁੱਤ ਨੂੰ ਵਿਆਹਾਂਗੇ, ਐ ਨਹੀਂ ਪਤਾ ਹੁੰਦਾ ਵੀ ਇਹੋ ਜਿਹੀਆਂ ਕਲੇਸ਼ਣਾਂ ਆ ਜਾਣਗੀਆਂ। ਚੱਲ ਤੇ ਲੱਗੀ ਪਈ ਆ, ਪਾਣੀ ਤਾਂ ਹੁਣ ਪੀਵਾਂ, ਮੱਚ ਸੜ ਕੇ ਦੇ ਕੇ ਗਈ ਆ, ਉਹੀ ਨਾ ਕਿਤੇ ਪਾਣੀ ਅੰਦਰ ਜਾ ਕੇ ਲੜ ਜੇ।
ਚੱਲ ਬੈਠੀ ਬੈਠੀ ਨਾ ਆਥਣ ਦੀ ਸਬਜ਼ੀ ਦਾ ਹੀ ਪ੍ਰਬੰਧ ਜਾ ਕਰ ਲੈਂਦੀ ਆ, ਕਿਉਂਕਿ ਮੈਨੂੰ ਪਤਾ ਕਰਨਾ ਤਾਂ ਮੈਨੂੰ ਹੀ ਪੈਣਾ। ਹੁਣ ਮੰਮੀ ਨੂੰ ਥੋੜੀ ਨਾ ਬੁੱਢੇ ਸਰੀਰ 'ਚ ਕਹੂੰਗੀ ਵੀ ਮੰਮੀ ਆ ਕੇ ਆਹ ਕੰਮ ਕਰ ਲਾ, ਆਹ ਕੰਮ ਕਰ ਲਾ। ਉਹ ਕਿਰਨਾਂ ਦਾ ਤਾਂ।
ਲੈ ਮਹਾਰਾਣੀ ਮੌਜਾਂ ਨਾਲ ਏਸੀ ਲਾਈ ਬੈਠੀ ਆ, ਤੇ ਉੱਥੇ ਮੰਮੀ ਕਿੰਨੀਆਂ ਹਾਕਾਂ ਮਾਰੀ ਜਾਂਦੀ ਸੀ, ਉਹ ਨਹੀਂ ਸੁਣਿਆ? ਪਾਣੀ ਫੜਾਉਣਾ ਸੀ ਮੰਮੀ ਨੂੰ, ਮੈਂ ਫੜਾ ਕੇ ਆਈ ਆਂਗੀ।
ਫੜਾ ਤਾ ਤੂੰ ਮੰਮੀ ਨੂੰ ਪਾਣੀ?
ਫੜਾ ਤਾ।
ਚੱਲ ਵਧੀਆ ਕੀਤਾ, ਉਹਨੂੰ ਤੇ ਲੱਗੀ ਹੋਊਗੀ। ਮੰਮੀ ਬਾਹਰੋਂ ਆਈ ਆ ਹਨਾ, ਕਿਤੋਂ ਹੈ ਨਹੀਂ ਸੀ ਘਰੇ।
ਮੈਨੂੰ ਤਾਂ ਐਂ ਗੱਲ ਨਹੀਂ ਸਮਝ ਆਉਂਦੀ, ਜੇ ਲੱਤਾਂ ਘੜੀਸਦੇ ਆਪਾਂ ਬਾਹਰੋਂ ਆ ਜਾਂਦੇ ਆ ਤੇ ਪਾਣੀ ਚੱਕ ਕੇ ਪੀਣ ਚ ਕੀ ਹਰਜ ਆ? ਉਦੋਂ ਬਹੂਆਂ ਨੂੰ ਹਾਕਾਂ ਮਾਰਨ ਲੱਗ ਜਾਂਦੇ ਆ, ਪਾਣੀ ਫੜਾ ਦਿਓ, ਪਾਣੀ ਫੜਾ ਦਿਓ। ਮੈਨੂੰ ਨਾ ਆਹ ਗੱਲਾਂ ਜੰਮੀ ਚੰਗੀਆਂ ਨਹੀਂ ਲੱਗਦੀਆਂ।
ਕਿਰਨਾ, ਇਹ ਤੇਰੀ ਗਲਤ ਗੱਲ ਆ। ਫਿਰ ਕਿੱਡੀ ਕੁ ਗੱਲ ਆ, ਤੇਰੀ ਮਾਂ ਹੋਈ ਜਾਂ ਸੱਸ ਹੋਈ, ਇੱਕ ਬਰਾਬਰ ਹੁੰਦੇ ਆ। ਐ ਨਾ ਕਰਿਆ ਕਰ, ਜੇ ਮੰਮੀ ਨੇ ਪਾਣੀ ਮੰਗ ਲਿਆ ਕੋਈ ਗੱਲ ਨਹੀਂ, ਬੁੱਢਾ ਸਰੀਰ ਆ, ਦੇ ਦਿਆ ਕਰ ਉਹਨੂੰ ਬੈਠੀ ਨੂੰ ਸਾਰਾ ਕੁਛ। ਆਹੀ ਹੈ ਜਿੰਨੀ ਸੇਵਾ ਕਰ ਲਈਏ, ਇਹੀ ਤਰ ਜਾਣਾ ਆਪਾਂ।
ਹਾਂ ਹਾਂ ਤਰ ਜਾਣਾ। ਤੇ ਨਾਲੇ ਆ ਤੂੰ ਕੀ ਵਿਹਲੇ ਜੇ ਕੰਮ ਲੈ ਕੇ ਬਹਿ ਜਾਨੀ ਹੈਗੀ?
ਵਿਹਲੇ ਕੰਮ ਨਹੀਂ ਕਰਨਾ। ਹੁਣ ਮੈਂ ਵਿਹਲੀ ਸੀਗੀ ਦੁਪਹਿਰੇ, ਮੈਂ ਬੈ- ਸੋਚਿਆ ਬੈਠੀ ਬੈਠੀ ਚੌਲੇ ਕੱਢ ਲਾਂ। ਇਹ ਤਾਂ ਸ਼ਾਮ ਦਾ ਕੰਮ ਨਿਬੇੜਦੀ ਐ ਮੈਂ, ਤੇਰਾ ਤਾਂ ਹੈ ਨਹੀਂ ਮੈਨੂੰ ਕੋਈ ਸੁੱਖ ਵੀ ਮੇਰੇ ਨਾਲ ਚੌਲੇ ਹੀ ਕਢਾ ਦੇਂਗੀ। ਨਾਲੇ ਕਿਰਨਾ ਨਾ ਬਾਹਲਾ ਨਾ ਬੋਲਿਆ ਕਰ, ਮੈਂ ਤੈਨੂੰ ਦੱਸਾਂ। ਮੁੜ ਕੇ ਜੇ ਤੇਰੇ ਬਾਈ ਨੇ ਦੇਖ ਲਿਆ ਨਾ, ਤੇਰੇ ਘਰ ਵਾਲਾ ਤਾਂ ਬੱਸ ਟਰੱਕ ਲੈ ਕੇ ਤੁਰ ਜਾਂਦਾ ਬਾਹਰ ਨੂੰ। ਜੇ ਕਿਤੇ ਤੈਨੂੰ ਬੰਟੂ ਨੇ ਦੇਖ ਲਿਆ ਐ ਕਰਦੀ ਨੂੰ ਲੱਛਣ ਜੇ, ਮੁੜ ਕੇ ਉਹਨੇ ਬੋਲਣਾ, ਉਹਦਾ ਸੁਭਾਅ ਬਹੁਤ ਜ਼ਿਆਦਾ ਅੜਬਾ।
ਐਂ ਕਿਵੇਂ ਅੜਬਾ? ਤੇ ਫਿਰ ਮੇਰਾ ਅੜਬ ਸੁਭਾਅ ਨਹੀਂ ਦੇਖਿਆ ਤੁਸੀਂ ਕਿਸੇ ਨੇ?
ਨਹੀਂ ਚੰਗਾ ਨਹੀਂ ਭੈਣੇ, ਤੈਥੋਂ ਤਾਂ ਕੋਈ ਜਿੱਤ ਨਹੀਂ ਸਕਦਾ ਹੈਗਾ। ਤੂੰ ਤਾਂ ਨਾ ਚੌਵੀ ਘੰਟੇ ਲੜਾਈ ਭਾਲਦੀ ਐ। ਮੈਂ ਚਾਹੁੰਦੀ ਐ ਵੀ ਤੂੰ ਬਸ ਜੇ ਇਸ ਘਰੇ, ਵੀ ਇੱਥੇ ਕਲੇਸ਼ ਨਾ ਪਿਆ ਕਰੇ।
ਓਹੋ, ਵਸਣਾ ਚਾਹੁੰਦਾ ਕੌਣ ਆ? ਬਿੱਜੂ ਮੱਥੇ ਮਾਰਿਆ ਤੁਸੀਂ ਮੇਰੇ।
ਬਿੱਜੂ ਤਾਂ ਜਦੋਂ ਤੇਰਾ ਵਿਆਹ ਹੋਇਆ ਨਾ, ਉਦੋਂ ਵੀ ਤੈਨੂੰ ਦੀਂਦਾ ਹੀ ਸੀ ਕਹੇ ਜਾ। ਨਾਲੇ ਤੁਹਾਨੂੰ ਪੁੱਛ ਪੜਤਾਲ ਕਰਕੇ ਫੇਰ ਵਿਆਹ ਹੋਇਆਗਾ। ਉਦੋਂ ਦੱਸ ਦਿੰਦੀ ਵੀ ਮੁੰਡਾ ਮੇਰੇ ਪਸੰਦ ਨਹੀਂ ਹੈਗਾ। ਉਦੋਂ ਤੇਰੇ ਮੂੰਹ 'ਚ ਕੀ ਪਿਆ ਸੀਗਾ?
ਦੱਸਣ ਦੀ ਤਾਂ ਲੋੜ ਹੀ ਨਹੀਂ ਸੀਗੀ, ਤੁਹਾਨੂੰ ਪਤਾ ਲੱਗਣੀ ਚਾਹੀਦਾ ਸੀਗਾ ਵੀ ਉਹ ਕਿੱਥੇ ਤੇ ਮੈਂ ਕਿੱਥੇ।
ਕਿਰਨਾ, ਸ਼ਕਲਾਂ ਤੇ ਨਹੀਂ ਜਾਈਦਾ ਹੁੰਦਾ ਹੈਗਾ। ਨਾਲੇ ਮੇਨ ਗੱਲ ਬੰਦਾ ਕੰਮ ਵਾਲਾ ਚਾਹੀਦਾ, ਤੇ ਵਧੀਆ ਕੰਮ ਵਾਲਾ ਮਿਹਨਤੀ ਬੰਦਾ ਗਾ, ਜਿਹੜੀ ਚੀਜ਼ ਤੂੰ ਮੰਗਦੀ ਉਹ ਤੈਨੂੰ ਲਿਆ ਕੇ ਦੇ ਦਿੰਦਾ। ਹੋਰ ਦੱਸ ਉਹ ਤੇਰੇ ਲਈ ਕੀ ਕਰੇ ਭਲਾ?
ਜਦੋਂ ਬੰਦਾ ਨਾਲ ਤੁਰਦਾ ਹੀ ਨਹੀਂ ਸੋਹਣਾ ਲੱਗਦਾ, ਇਹੋ ਜਿਹੇ ਬੰਦੇ ਤੋਂ ਕਰਾਉਣਾ ਕੀ ਆ?
ਕਿਰਨਾ, ਗੱਲਾਂ ਇਹ ਨਹੀਂ ਹੁੰਦੀਆਂ ਹੈਗੀਆਂ। ਐਂ ਤਾਂ ਜੇ ਮੈਂ ਫਰਕ ਕਰਨ ਲੱਗ ਜਾਂ, ਠੀਕ ਆ, ਐਂ ਤਾਂ ਸੌ ਕਮੀਆਂ ਮੇਰੇ ਚੋਂ ਵੀ ਨਿਕਲਣਗੀਆਂ ਤੇ ਸੌ ਕਮੀਆਂ ਬੰਟੂ ਚੋਂ ਵੀ ਨਿਕਲਣਗੀਆਂ। ਹਮੇਸ਼ਾ ਨਾ ਬੰਦੇ ਨੂੰ ਨਹੀਂ ਦੇਖਣਾ ਚਾਹੀਦਾ ਬੰਦਾ ਸੋਹਣਾ ਜਾਂ ਨਹੀਂ ਸੋਹਣਾ, ਕਾਲਾ ਜਾਂ ਗੋਰਾ। ਇਹ ਦੇਖਣਾ ਚਾਹੀਦਾ ਇਨਸਾਨ ਦਾ ਦਿਲ ਕਿਹੋ ਜਿਹਾ ਤੇ ਇਨਸਾਨ ਕਿੰਨਾ ਕੁ ਪਿਆਰ ਕਰਦਾ। ਹੁਣ ਤੂੰ ਆ ਮੂੰਹ ਜਿਹਾ ਬਣਾਈ ਜਾਂਦੀ ਹੈ ਜੇ ਮੈਂ ਤੈਨੂੰ ਗੱਲਾਂ ਕਰ ਦੱਸਦੀ ਆ, ਠੀਕ ਆ, ਐਵੇਂ ਨਾ ਮੂੰਹ ਜਿਹਾ ਬਣਾਈ ਜਾ, ਮਾੜਾ ਮੋਟਾ ਸਿੱਖਿਆ ਲੈ ਲਿਆ ਕਰ, ਵੱਡੀ ਆ ਮੈਂ ਤੇਰੇ ਤੋਂ।
ਓ ਮੈਥੋਂ ਨਾ ਆਹ ਗੱਲਾਂ ਬਕਵਾਸ ਜੀ ਨਹੀਂ ਸੁਣੀ ਜਾਂਦੀ, ਆਪਦੀਆਂ ਨਾ ਗੱਲਾਂ ਆਪਦੇ ਕੋਲ ਹੀ ਰੱਖਿਆ ਕਰੋ। ਚੱਲ ਠੀਕ ਆ ਚੰਗਾ, ਮੈਂ ਤਾਂ ਆਪਦੇ ਕਮਰੇ 'ਚ ਜਾ ਕੇ ਪੈਣੀ ਆ। ਦੋ ਮਿੰਟ ਆਈ ਸੀ, ਮੈਂ ਕਿਹਾ ਚੱਲ ਦੁਬਾਰੇ ਦੂਜਾ ਏਸੀ ਕਾਹਨੂੰ ਲਾਉਣਾ, ਇਸੇ ਏਸੀ 'ਚ ਬੈਠ ਜੂਗੀ। ਤੁਹਾਡੇ ਜਿੱਥੇ ਬਹਿ ਨੇ ਭਾਸ਼ਣ ਸ਼ੁਰੂ ਹੋ ਜਾਂਦੇ ਹੈਗੇ।
ਚੱਲ ਐਂ ਕਰ, ਮੈਂ ਤੇ ਏਸੀ ਬਿਨਾਂ ਕੱਟ ਲੂੰਗੀ। ਮੈਂ ਤਾਂ ਠੰਡਾ ਜਿਹਾ ਕਮਰਾ ਹੀ ਭਾਲਦੀ ਸੀ, ਉਹ ਹੋ ਗਿਆ। ਏਸੀ ਮੇਰਾ ਕਰ ਜਾ ਬੰਦ ਤੇ ਆਪਦਾ ਏਸੀ ਛੱਡ ਕੇ ਪੈ ਜਾ ਭੈਣੇ, ਕਿਉਂਕਿ ਮੈਨੂੰ ਕਲੇਸ਼ ਨਹੀਂ ਚਾਹੀਦਾ ਘਰੇ। ਮੁੜ ਕੇ ਮੰਮੀ ਨੇ ਬੋਲਣਾ ਦੋ ਦੋ ਰੂਮਾਂ 'ਚ ਏਸੀ ਛੱਡੀ ਬੈਠੀਆਂ ਆ। ਬੰਦ ਕਰ ਜਾ, ਜਾਂਦੀ ਜਾਂਦੀ ਜਾ।
ਚੱਲ ਠੀਕ ਆ ਚੰਗਾ।
ਸੱਚੀ ਕੀ ਬਣੂ ਇਸ ਬਹੂ ਦਾ? ਮੈਨੂੰ ਤਾਂ ਐ ਸੀ ਕੋਈ ਮੇਰੀ ਦਰਾਣੀ ਆਊਗੀ ਨਾ ਚੰਗੀ ਜੀ, ਸਾਡਾ ਵਧੀਆ ਨਿਰਵਾਹ ਹੋ ਜੂ। ਮੈਂ ਤਾਂ ਕਿਤੇ ਨਾ ਕਿਤੇ ਕੋਸ਼ਿਸ਼ ਕਰਦੀ ਆ, ਮੈਂ ਵੱਡੀ ਹੋਣ ਦੇ ਨਾਤੇ ਇਹਨੂੰ ਕਦੇ ਭੱਜ ਕੇ ਵੀ ਪੈ ਜਾਂਦੀ ਆ ਵੀ ਚੱਲ ਇਹ ਸੁਧਰ ਜੇ, ਸਿਆਣੀ ਬਣ ਜੇ, ਪਰ ਪਤਾ ਨਹੀਂ ਕਾਹਦਾ ਐਟੀਟਿਊਡ ਚੱਕੀ ਰੱਖਦੀ ਹੈਗੀ, ਰੱਬ ਹੀ ਜਾਣਦਾ ਗਾ।
ਨੀ ਮੀਤ, ਮੀਤ,
ਹਾਂ ਮਾਂ, ਕਿਵੇਂ ਆਵਾਜ਼ਾਂ ਜਿਹੀ ਮਾਰੀ ਜਾਂਦੀ ਸੀ?
ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਭਾਈ, ਮੇਰੀ ਐਨਕਾਂ ਜੀਆਂ ਲਿਆ ਦੇ, ਮੇਰੇ ਤਾਂ ਨਾ ਅੱਖਾਂ ਜੀਆਂ 'ਚ ਰੜਕ ਪਈ ਜਾਂਦੀ ਐ।
ਹਾਂ, ਅੱਛਾ ਐਨਕਾਂ, ਮੈਂ ਤਾਂ ਨਾ ਮੰਮੀ ਸਬਜ਼ੀ ਨੂੰ ਤੜਕਾ ਲਾਈ ਜਾਂਦੀ ਸੀਗੀ, ਮੇਰੀ ਸਬਜ਼ੀ ਨਾ ਮੱਚ ਜੇ। ਐਨ ਮੈਂ ਕਿਰਨਾਂ ਨੂੰ ਹੱਕ ਮਾਰਦੀ ਆ ਕਿ ਕੀ ਹੋ ਗਿਆ ਮੰਮੀ?
ਨਾ ਨਾ ਭੈਣੇ, ਬਸ। ਵੇਖ, ਮੇਰੀ ਗੱਲ ਸੁਣ ਭਾਈ, ਜੇ ਤੂੰ ਲਿਆ ਕੇ ਦੇਣੀ ਆ ਤਾਂ ਲਿਆ ਦੇ, ਤੇ ਕਿਰਨਾਂ ਨੂੰ ਤਾਂ ਭਾਈ ਆਵਾਜ਼ ਹੀ ਨਾ ਮਾਰ।
ਹਾਂ
ਉਹ ਤਾਂ ਵੇਖ ਮੂੰਹੋਂ ਗੱਲ ਕੱਢਦੀ ਪੁੱਠੀ ਕੱਢਦੀ ਐ, ਪਤਾ ਨਹੀਂ ਕੀ ਉਹਦੇ ਮਨ 'ਚ ਐ ਕੀ ਨਹੀਂ।
ਚੱਲ ਮੰਮੀ, ਉਹ ਤਾਂ ਆਪਾਂ ਨੂੰ ਹੁਣ ਸਾਰਿਆਂ ਨੂੰ ਪਤਾ ਹੀ ਆ ਹਨਾ, ਕਹਿੰਦੇ ਹੁੰਦੇ ਆ ਜਾਂ ਸੱਸ ਨੂੰ ਢਹਿਲਾ ਪੈਣਾ ਪੈਂਦਾ ਜਾਂ ਨੂੰਹ ਨੂੰ। ਆਪਣੇ ਤਾਂ ਉਹ ਗੱਲ ਹੋ ਗਈ ਵੀ ਤੈਨੂੰ ਹੀ ਢਹਿਲਾ ਪੈਣਾ ਪੈਂਦਾ, ਉਹ ਤਾਂ ਪੈਂਦੀ ਨਹੀਂ ਹੈਗੀ। ਮੈਂ ਮੇਰੀ ਗੱਲ ਸੁਣ, ਮੈਂ ਐਨਕ ਲਿਆ ਦਿੰਨੀ ਆ ਤੈਨੂੰ। ਤੇ ਚਾਹ ਚੁ ਪੀ ਲਈ ਸੀਗੀ ਤੂੰ? ਫੜਾਤੀ ਸੀ ਕਿਰਨਾਂ ਤੈਨੂੰ?
ਕਿੱਥੋਂ ਚਾਹ ਫੜਾਤੀ ਸੀ, ਜੇ ਪਾਣੀ ਦੀ ਘੁੱਟ ਮੰਗੀ ਉਹ ਵੀ ਮੱਚਦੀ ਸੜਦੀ ਨੇ ਫੜਾਈ। ਪਤਾ ਨਹੀਂ ਕੀ ਅੱਗ ਲੈ ਕੇ ਪੈਦਾ ਹੋਈ ਆ ਉਹ, ਤੜਕੇ ਤੋਂ ਲੱਗ ਜਾਂਦੀ ਆ ਮੱਚਣ। ਮੈਨੂੰ ਤਾਂ ਐ ਸੀ ਵੀ ਕੋਈ ਚੱਜ ਦੀ ਆਊਗੀ, ਵੀ ਐ ਹੌਸਲਾ ਹੋਊਗਾ ਵੀ ਮੇਰਾ ਬੰਦਾ ਨੌਕਰੀ ਤੇ ਆ।
ਹੂੰ
ਸਮਾਂ ਦੀ ਉਦੋਂ ਖੁੱਲੀ ਹੋ ਗਈ, ਉਹ ਕਾਹਦਾ ਜਾ ਵੜਿਆ। ਉਹਨੂੰ ਵੀ ਮੈਂ ਬਥੇਰੇ ਵਾਰੀ ਆਖਿਆ ਵੀ ਭਾਈ ਇਹਨੂੰ ਨਾਲ ਹੀ ਲੈ ਜਾ, ਉੱਥੇ ਕਿਰਾਏ ਤੇ ਲੈ ਕੇ ਕਮਰਾ ਰਹਿਣ ਲੱਗ ਜਾਓਗੇ।
ਮੰਮੀ ਫਿਰ ਉਹ ਵੀ ਵਿਚਾਰਾ ਕੀ ਕਰੇ ਹੁਣ, ਉਹ ਡਰਾਈਵਰ ਆ, ਠੀਕ ਆ, ਕਦੇ ਇੱਧਰ ਨੂੰ ਆਉਣਾ ਪੈਂਦਾ ਉਹਨੂੰ ਬੱਸ ਲੈ ਕੇ, ਕਦੇ ਉੱਧਰ ਨੂੰ ਜਾਣਾ ਪੈਂਦਾ। ਪੱਕੀ ਨੌਕਰੀ ਇੱਕ ਤਾਂ ਹੋਵੇ ਫੇਰ ਵੀ ਹੁੰਦਾ ਗਾ। ਹੁਣ ਆਥਣ ਤੜਕੇ ਤਾਂ ਰੋਟੀ ਤਾਂ ਘਰੋਂ ਜਾਂਦੀ ਆ, ਇਹ ਤਾਂ ਉਹਦੀ ਰੋਟੀ ਨੀ ਕਦੇ ਪੈਕ ਕੀਤੀ, ਮੈਂ ਕਰਕੇ ਦਿੰਨੀ ਆ ਬਾਈ ਦੀ ਰੋਟੀ ਵੀ ਪੈਕ। ਤੇ
ਉਹਨੂੰ ਬਥੇਰੇ ਵਾਰੀ ਕਿਹਾ ਮੈਂ ਵੀ ਚੰਗੇ ਭਲੇ ਟੀਫਨ ਲੱਗਦੇ ਆ, ਕੀ ਡੇਢ ਸੌ ਰੁਪਈਆ ਲੱਗ ਜਿਆ ਕਰੂਗਾ, ਆਪਦਾ ਚੱਜ ਦਾ ਤਾਂ ਖਾ ਲਿਆ ਕਰੇਗਾ, ਤੈਨੂੰ ਇਹ ਪੂੜੇ ਲਾ ਕੇ ਦੇਣ ਹੀ ਲੱਗੀ ਐ ਨਾ। ਇਹਦਾ ਤਾਂ ਟਾਈਮ ਨਾਲ ਉੱਠਿਆ ਨਹੀਂ ਜਾਂਦਾ।
ਉਹੀ ਤਾਂ ਗੱਲ ਆ ਮਾਂ, ਮੇਰੀ ਗੱਲ ਸੁਣ, ਸਮਝਾਉਣੀ ਤਾਂ ਮੈਂ ਬਥੇਰਾ, ਕਿਤੇ ਨਾ ਕਿਤੇ ਕਿਰਨਾਂ ਨੂੰ ਮੈਂ ਮਾੜੀ ਲੱਗਦੀ ਹੋਊਂਗੀ। ਮੈਂ ਤਾਂ ਉਹਦੇ ਭਲੇ ਵਾਸਤੇ, ਮੈਨੂੰ ਐ ਹੁੰਦਾ ਚੱਲ ਇੱਥੇ ਬਸਤਿਆਂ 'ਚ ਹੋ ਜੂਗੀ। ਅੱਗੇ ਆਪਾਂ ਨੀ ਨੂੰਹ ਸੱਸ ਨੇ ਟਾਈਮ ਟਪਾਇਆ, ਮੈਨੂੰ ਆਇਆ ਚੱਲ ਉਹ ਵੀ ਆਪਣੇ ਨਾਲ ਹਨਾ ਰਲ ਮਿਲ ਕੇ ਵਧੀਆ ਆਪਣਾ ਟਾਈਮ ਪਾਸ ਹੋਈ ਜਾਊਗਾ। ਤੇ ਗੱਲ ਕਰ ਹੁਣ ਕਿਰਨਾਂ ਸਮਝਦੀ ਨਹੀਂ ਹੈਗੀ, ਇਹਦੇ ਵਿੱਚ ਆਪਣਾ ਕੀ ਕਸੂਰ ਆ? ਚੱਲ ਕੋਸ਼ਿਸ਼ ਆਪਾਂ ਕਰਦੇ ਰਵਾਂਗੇ, ਆਪੇ ਇੱਕ ਨਾ ਇੱਕ ਦਿਨ ਸੁਧਰ ਜੂਗੀ।
ਮੈਨੂੰ ਤਾਂ ਕੋਈ ਲੱਗਦਾ ਨਹੀਂ ਭਾਈ, ਤੈਨੂੰ ਵੇਖ ਕੇ ਉਹਨੂੰ ਵੀ ਸਮਾਂ ਦੀ ਐਂ ਵੇਖਣਾ ਚਾਹੀਦਾ ਵੀ ਮੇਰੀ ਆ ਵੀ ਦਰਾਣੀ ਜਠਾਣੀ ਆ ਵੀ ਕੰਮ ਕਰੀ ਜਾਂਦੀ ਐ, ਕੋਈ ਉਹਦੇ ਖਾਨੇ 'ਚ ਨਹੀਂ ਵੜਦੀ, ਆਪਦੇ ਘਰ ਨੂੰ ਤਾਂ ਘਰ ਸਮਝਦੀ ਨਹੀਂ।
ਉਹੀ ਤਾਂ ਗੱਲ ਆ ਮਾਂ, ਨਾਲੇ ਲੋਕ ਨਾ ਤੈਨੂੰ ਪਤਾ ਸੂਹਾ ਲੈਂਦੇ ਆ, ਅਗਲੇ ਕੰਧਾਂ ਉੱਤੋਂ ਦੀ ਝਾਕਦੇ ਆ। ਆਪਣੇ ਕਿਹੜਾ ਹੁਣ ਕੰਧਾਂ ਵਾਲੀਆਂ ਵੱਡੀਆਂ ਨੇ ਘਰ ਦੀਆਂ, ਤੇ ਅਗਲਾ ਕਹਿ ਦਿੰਦਾ ਇਹਨਾਂ ਦੀ ਬਹੂ ਬੋਲਦੀ ਆ। ਇੱਕ ਬੋਲਦੀ ਆ ਜਦੋਂ ਇੰਨਾ ਉੱਚੀ ਬੋਲਦੀ ਆ, ਸੱਤ ਘਰਾਂ ਨੂੰ ਸੁਣਾ ਦਿੰਦੀ ਆ ਸੱਚੀ।
ਬੰਦਾ ਨਾ ਕੰਮ ਘੱਟ ਕਰ ਲੇ ਭਾਈ, ਆ ਜਿਹੜਾ ਰੁੱਖਾ ਬੋਲਣਾ ਹੈ, ਖੜਬਾ ਬੋਲਣਾ, ਇਹਦੇ ਨਾਲੋਂ ਤਾਂ ਨਾ ਬਸ ਕੰਮ ਘੱਟ ਕਰੇ 'ਚ ਫਾਇਦਾ, ਚੁੱਪ ਰੱਖੇ।
ਉਹੀ ਤਾਂ ਗੱਲ ਆ ਮਾਂ, ਹੁਣ ਮੈਂ ਤੈਨੂੰ ਕੀ ਦੱਸਾਂ, ਮੈਂ ਨਾ ਅੰਦਰ ਬੈਠੀ ਸਬਜ਼ੀ 'ਚ ਚੌਲੇ ਜੇ ਕੱਢੀ ਜਾਂਦੀ ਸੀ।
ਨਾ ਮੈਨੂੰ ਐਂ ਦੱਸ ਭਾਈ, ਮੈਂ ਤੈਨੂੰ ਐਂ ਪੁੱਛਦੀ ਆ ਕਿ ਫੋਨ ਜਾਂ ਹਰ ਵਕਤ ਹੀ ਕੰਨ ਨਾਲ ਲਾਈ ਰੱਖਦੀ ਐ, ਇਹਦੇ ਪੇਕਿਆਂ ਦਾ ਆਉਂਦਾ ਹੈ ਕਿ ਇਹਦੇ ਭੈਣ ਭਾਈਆਂ ਦਾ ਆਉਂਦਾ?
ਹਾਂ ਹਾਂ, ਫੋਨ ਤਾਂ ਮਾਂ ਹੁਣ ਮੈਨੂੰ ਨਹੀਂ ਪਤਾ ਹੈਗਾ ਕਿਹਦਾ ਆਉਂਦਾ ਕਿਹਦਾ ਨਾ ਆਉਂਦਾ ਹਨਾ, ਜੇ ਇੰਨਾ ਦੇਖਣ ਲੱਗ ਗਏ ਫਿਰ ਤਾਂ ਕਲੇਸ਼ ਘਰੇ ਪਿਆ ਲੈ। ਚੱਲ ਊਂ ਕੋਈ ਨੀ, ਕਿਤੇ ਨਾ ਕਿਤੇ ਮੈਂ ਖਬਰ ਤਾਂ ਰੱਖੂੰਗੀ, ਕਿਉਂਕਿ ਗੌਰ ਤਾਂ ਆਪਾਂ ਨੂੰ ਹੀ ਕਰਨੀ ਪੈਣੀ ਆ, ਹੁਣ ਤੈਨੂੰ ਇੰਨਾ ਦੀਂਦਾ ਨਹੀਂ ਹੈਗਾ ਤੇ ਪਤਾ ਕਰਕੇ ਰਵਾਂਗੇ ਆਪਾਂ ਵੀ ਕਿਹਦੇ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਹੈ, ਕਿਹਦੇ ਨਾਲ ਨਾ ਕਰਦੀ ਰਹਿੰਦੀ ਹੈ।
ਚੱਲ ਕੋਈ ਨਾ, ਉਹ ਤਾਂ ਜਦੋਂ ਫੋਨ ਇਹਦੇ ਕੰਨ ਨਾਲ ਲੱਗਿਆ ਮੈਂ ਕਹਿ ਦੂੰਗੀ ਵੀ ਮੁੰਡੇ ਨਾਲ ਮੇਰੀ ਗੱਲ ਕਰਾ ਦੇ, ਉਹਨੂੰ ਫੋਨ ਤੇ ਕਹਿ ਦੂੰਗੀ ਵੀ ਇਹਨੂੰ ਉੱਥੇ ਹੀ ਲੈ ਜਾ, ਇਹ ਆਪਣੇ ਨਾਲ ਇਹਦਾ ਨਿਭਾਅ ਨਹੀਂ ਹੋਣਾ।
ਉਹੀ ਤਾਂ ਗੱਲ ਆ ਮਾਂ, ਚੱਲ ਕੋਈ ਨੀ। ਹਾਏ ਸੱਚ, ਮੇਰੇ ਤਾਂ ਸਬਜ਼ੀ ਮੱਚ ਗਈ ਹੋਊ ਮਾਂ, ਤੂੰ ਤਾਂ ਮੈਨੂੰ ਗੱਲੀ ਲਾ ਲਿਆ।
ਜਾ ਭਾਈ। ਹਾਂ, ਵਾਸ਼ਨਾ ਜੀ ਆਉਣ ਲੱਗ ਗਈ, ਕੌੜ ਵਾਸ਼ਨਾ ਜੀ। ਲੈ ਇਹ ਕੰਮ ਵਾਲੀ ਐ ਵਿਚਾਰੀ, ਇਹ ਉਦੋਂ ਕਿਤੇ ਕੁਛ ਦੁਖਣ ਲੱਗ ਗਿਆ, ਕਿਤੇ ਕੁਛ ਦੁਖਣ ਲੱਗ ਗਿਆ, ਉਹ ਊਂ ਨੀ ਚੱਜ ਦੀ।
ਇਹ ਕਿੱਧਰ ਗਈ? ਹੈਲੋ, ਵੀ ਮੈਂ ਤੈਨੂੰ ਕਿਹਾ ਸੀ ਤੂੰ ਮੈਨੂੰ ਫੋਨ ਨਾ ਲਾਇਆ ਕਰ ਦਿਨੇ। ਮੈਂ ਤੈਨੂੰ ਕਿਹਾ ਹੀ ਸੀ ਮੈਂ ਆਪੇ ਕਾਲ ਗੱਲ ਗੱਲ ਕਰੂੰਗੀ, ਤੂੰ ਮੈਨੂੰ ਮਰਵਾਏਂਗਾ ਕਦੇ। ਤੈਨੂੰ ਪਤਾ ਸਾਡੀ ਬੁੜੀ ਦਾ ਧਿਆਨ ਮੇਰੇ 'ਚ ਹੀ ਹੁੰਦਾ ਗਾ, ਆਏ ਨਹੀਂ ਪਤਾ ਕਿੱਧਰੋਂ ਆ ਜਾਂਦੀ ਹੈਗੀ। ਨਾਲੇ ਤੂੰ ਮੇਰੀ ਗੱਲ ਗੱਲ ਲਾਸਟ ਵਾਰੀ ਸੁਣ ਲਾ, ਇਹ ਤੋਂ ਬਾਅਦ ਮੈਨੂੰ ਦਿਨੇ ਫੋਨ ਨਾ ਲਾਈ। ਹਾਂ ਹਾਂ ਕੋਈ ਨਾ, ਜਦੋਂ ਮੈਂ ਤੈਨੂੰ ਕਹਿ ਤਾ। ਠੀਕ ਆ ਠੀਕ ਆ, ਚੱਲ ਠੀਕ ਆ, ਚੰਗਾ ਹੁਣ ਮੈਂ ਫੋਨ ਕੱਟਦੀ ਹਾਂ, ਮੈਂ ਸ਼ਾਮ ਨੂੰ ਲਾਉਂਗੀ, ਆਪੇ ਲਾਉਂਗੀ, ਹੁਣ ਮਿਸ ਕਾਲ ਵੀ ਨਹੀਂ ਆਉਣੀ ਚਾਹੀਦੀ ਤੇਰੀ। ਚੱਲ ਠੀਕ ਆ, ਚੰਗਾ।
ਉਰੇ ਆ ਨੀ।
ਕੀ ਹੋ ਗਿਆ?
ਨਾ ਕੀ ਹੋਣਾ ਸੀ, ਲਾ ਫੋਨ ਫੜਾ ਉਰੇ ਮੈਨੂੰ, ਮੈਂ ਆਪਦੇ ਮੁੰਡੇ ਨੂੰ ਲਾਵਾਂ ਫੋਨ।
ਤੇ ਫੋਨ ਮੀਤ ਦੇ ਫੋਨ ਤੋਂ ਲਾ ਲਓ, ਤੁਹਾਡੇ ਆਪਦੇ ਫੋਨ ਤੋਂ ਲਾ ਲਓ, ਕਿ ਪੈਸੇ ਮੁੱਕੇ ਪਏ ਆ?
ਨਾ ਪੈਸੇ ਤਾਂ ਮੇਰੇ ਕੋਲੇ ਬਥੇਰੇ ਆ, ਮੇਰੀ ਗੱਲ ਸੁਣ, ਹੁਣ ਮੁੰਡੇ ਦਾ ਫੋਨ ਆਇਆ ਸੀ, ਮੇਰੇ ਨਾਲ ਗੱਲ ਕਰਵਾ ਦਿੰਦੀ।
ਹੂੰ ਮੁੰਡੇ ਦਾ ਨਹੀਂ ਸੀਗਾ, ਮੇਰੀ ਮਾਂ ਦਾ ਫੋਨ ਸੀਗਾ।
ਅੱਛਾ ਮਾਂ ਦਾ ਫੋਨ ਸੀ, ਫਿਰ ਪਸ਼ੂ ਵਾਲੇ ਛਤੜੇ 'ਚ ਸੁਣਨ ਜਾਣਾ ਸੀ, ਅੰਦਰ ਬੈਠ ਕੇ ਗੱਲ ਕਰ ਲੈਂਦੀ।
ਸੌ ਮਾਵਾਂ ਧੀਆਂ ਦੀਆਂ ਗੱਲਾਂ ਹੁੰਦੀਆਂ, ਸਾਰੀਆਂ ਗੱਲਾਂ ਤੁਹਾਨੂੰ ਦੱਸਣੀਆਂ ਜ਼ਰੂਰੀ ਨਹੀਂ ਹੈਗੀਆਂ ਗੀਆਂ। ਨਾਲੇ ਮੇਰੇ ਨਾ ਬਾਹਲੇ ਖਬਰਾਂ ਜੀ ਨਾ ਰੱਖਿਆ ਕਰ, ਕੀ ਲੋੜ ਪੈਂਦੀ ਹੈਗੀ?
ਨਾ ਤੇਰੀ ਹੋਰ ਖਬਰ ਨਾ ਲਊ, ਹੋਰ ਕੌਣ ਲਊਗਾ? ਪੁੱਤ ਤਾਂ ਮੇਰਾ ਬੈਠਾ ਬਾਹਰ।
ਹੈਗਾ ਮੇਰਾ ਬੰਦਾ ਖਬਰਾਂ ਰੱਖਣ ਨੂੰ, ਐਵੇਂ ਬਾਹਲਾ ਫਾਲਤੂ ਜੀਆਂ ਨਾਲ ਗੱਲਾਂ ਬਣਾਇਆ ਕਰੋ ਮੇਰੀਆਂ।
ਨਾ ਤੂੰ ਮੇਰੀ ਗੱਲ ਹੀ ਕਰਵਾ ਦੇ ਨਾ ਮੇਰੇ ਮੁੰਡੇ ਨਾਲ।
ਕੋਈ ਨੀ, ਜਦੋਂ ਆ ਕੇ ਗੱਲ ਕਰਵਾ ਦੂੰਗੀ।
ਇਹ ਕੀ ਗੱਲ ਹੈ, ਤੂੰ ਗੱਲ ਨਹੀਂ ਕਰਵਾਉਂਦੀ, ਗੱਲ ਕਰਵਾ ਤੂੰ ਮੇਰੀ।
ਲੈ ਜਦੋਂ ਮੈਂ ਕਿਹਾ ਫੋਨ ਆ ਗਿਆ ਮੈਂ ਗੱਲ ਕਰਵਾ ਦੂੰਗੀ, ਮੇਰੇ ਨਾਲ ਬਾਹਲੀ ਬਹਿਸ ਕਰਨ ਦੀ ਜ਼ਰੂਰਤ ਨਹੀਂ ਹੈਗੀ ਗੀ।
ਵੀ ਤੂੰ ਤਾਂ ਠਿੱਬੇ ਛਿੱਤਰ ਵੱਲ ਨੂੰ ਵੱਧਦੀ ਤੁਰੀ ਜਾਂਦੀ ਐ, ਇਹ ਕੀ ਗੱਲ ਐ? ਮੈਂ ਆਪਦੇ ਪੁੱਤ ਨਾਲ ਗੱਲ ਕਰਵਾਉਣ ਨੂੰ ਕਿਹਾ।
ਤੇ ਗੱਲ ਕਰ ਲਿਓ ਫਿਰ, ਹੋਰ ਮੈਂ ਕੀ ਕਹਿਣੀ ਹੈਗੀ? ਆਪਦੇ ਫੋਨ ਤੋਂ ਲਾ ਲਓ, ਮੇਰੇ ਫੋਨ ਤੇ ਗੱਲ ਕਰਨੀ ਬੜੀ ਜ਼ਰੂਰੀ ਆ।
ਵੀ ਤੈਨੂੰ ਮੈਨੂੰ ਲੱਗਦਾ ਕੋਈ ਗੈਰ ਫੋਨ ਆਉਂਦਾ ਜਿਹੜਾ ਤੂੰ ਮੇਰੇ ਤੇ ਦਬਸ਼ ਪਾਉਣੀ ਐ। ਕੋਈ ਨਾ, ਫੋਨ ਤਾਂ ਮੈਂ ਲਾ ਕੇ ਨਾ ਆਪਦੇ ਪੁੱਤ ਨੂੰ ਪੁੱਛ ਲੂੰਗੀ ਵੀ ਤੂੰ ਇਸ ਟਾਈਮ ਫੋਨ ਲਾਇਆ ਕਿ ਨਹੀਂ।
ਤੇ ਮੈਂ ਤਾਂ ਕਹੀ ਨੀ ਮੇਰੀ ਮਾਂ ਦਾ ਫੋਨ ਆਇਆ ਸੀ, ਮੈਂ ਤਾਂ ਕਹੀ ਨੀ ਵੀ ਤੇਰੇ ਮੁੰਡੇ ਦਾ ਫੋਨ ਆਇਆ ਸੀ। ਨਾਲੇ ਮੇਰੇ ਨਾਲ ਬਹਿਸ ਕਰਨ ਦੀ ਜ਼ਰੂਰਤ ਨਹੀਂ ਹੈਗੀ ਗੀ।
ਕੋਈ ਨਾ, ਤੈਨੂੰ ਤਾਂ ਮੈਂ ਆਪੇ ਵੇਖ ਲੂੰ।
ਦੇਖ ਲਈ, ਐਵੇਂ ਬਿਨਾਂ ਗੱਲ ਤੋਂ ਮੇਰੇ ਨਾਲ ਬਾਹਲਾ ਬਕਵਾਸ ਕਰਨ ਕਰਿਆ ਨਾ ਕਰੋ।
ਨੀ ਮੈਂ ਖਿੱਚ ਦੂੰਗੀ ਤੇਰੀ ਜੀਭ ਜੀ ਆ ਜਿਹੜੀ ਬਾਹਲੀ ਲੌਂਕਦੀ ਐ, ਬਕਵਾਸ ਨਾ ਕਰਿਆ ਕਰੋ, ਕੁਛ ਹੋਰ ਨਾ ਕਰਿਆ ਕਰੋ। ਕੰਜਰੀ ਤੀਵੀਂ ਨੇ ਕਦੇ ਬੋਲਣਾ ਸਿਖਾਇਆ ਹੀ ਨਹੀਂ ਇਹਨੂੰ ਬੇਵਾ ਨੂੰ।
ਸ਼ੁਕਰ ਅੱਜ ਤਾਂ ਬਚ ਗਏ। ਆ ਬੁੜੀ ਜੀ ਨੂੰ ਨਾ ਸ਼ੱਕ ਮੇਰੇ ਤੇ ਪੂਰਾ ਹੀ ਆ, ਇਹਦਾ ਤਾਂ ਨਾ ਕੋਈ ਹੱਲ ਕਰਨਾ ਪਊਗਾ ਮੈਨੂੰ। ਅੱਛਾ, ਇਹਨੂੰ ਸ਼ੱਕ ਹੋ ਕਿਵੇਂ ਗਿਆ? ਇੱਕ ਤਾਂ ਇਹਨੂੰ ਮੈਂ ਕਿਹਾ ਹੈਗਾ ਵੀ ਮੈਨੂੰ ਦਿਨੇ ਫੋਨ ਨਾ ਲਾਇਆ ਕਰ, ਨਾ ਲਾਇਆ ਕਰ, ਜਦੋਂ ਰਾਤ ਨੂੰ ਗੱਲ ਹੋ ਤਾਂ ਜਾਂਦੀ ਆ। ਅੱਜ ਹੀ ਦਿਨੇ ਫੋਨ ਲਾ ਲਿਆ, ਅੱਜ ਹੀ ਮਰਵਾਤਾ। ਇਹਦਾ ਬੁੜੀ ਦਾ ਤਾਂ ਨਾ ਮੈਨੂੰ ਪੱਕਾ ਹੀ ਕੋਈ ਹੱਲ ਕਰਨਾ ਪਊਗਾ। ਅੱਜ ਫੋਨ ਬਿੰਦੇ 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 ਮੰਗਦੀ ਸੀ, ਕੱਲ ਕੀ ਹੈ, ਕੋਈ ਹੱਲ ਤਾਂ ਕਰਨਾ ਪਊਗਾ। ਬਾਕੀ ਮੀਤ ਵੀ ਥੋੜ੍ਹੀ ਪੜ੍ਹੀ ਲਿਖੀ ਆ, ਇਹਦਾ ਵੀ ਧਿਆਨ ਮੇਰੇ 'ਤੇ ਹੁੰਦਾ, ਪੂਰੀ ਧਿਆਨ ਨਾਲ ਚੱਲਣਾ ਪਊਗਾ ਹੁਣ ਮੈਨੂੰ। ਚੱਲ ਕੋਈ ਨਾ, ਅੱਗੇ ਵਾਸਤੇ ਇਹਨੂੰ ਕਹਿ ਤਾ ਹੁਣ ਵੀ ਮੈਨੂੰ ਫੋਨ ਨਾ ਲਾਇਆ ਕਰ, ਨਹੀਂ ਲਾਉਂਦਾ ਵੈਸੇ ਸਿਆਣਾ ਗਾ। ਮੈਸੇਜ ਕਰ ਦੂੰਗੀ, ਕਹਿ ਦੂੰਗੀ ਵੀ ਹਜੇ ਹੁਣ ਫੋਨ ਨਾ ਲਾਈ, ਮੈਂ ਸ਼ਾਮ ਨੂੰ ਗੱਲ ਕਰੂੰਗੀ। ਠੀਕ ਹੈ।
ਕਿਰਨਾ ਦੀਦੀ
ਕਿੱਧਰੋਂ ਆ ਗਈ?
ਕਿੱਥੇ ਆ ਗਈ?
ਆ ਸੀ ਮੀਤ ਇੱਧਰ। ਇਹ ਕੀ ਕਹਿੰਦੀ ਆ ਹੁਣ?
ਅੱਛਾ ਅੱਛਾ, ਆ ਬੈਠੀ ਆ। ਨਾ ਕਿਰਨਾ, ਕੀ ਹੋ ਗਿਆ ਸੀ? ਬਾਹਰ ਇੰਨਾ ਰੌਲਾ ਜਿਹਾ ਪਾਈ ਜਾਂਦਾ ਸੀ ਤੂੰ ਤੇ ਮੰਮੀ।
ਕੁਛ ਨਹੀਂ, ਮਾਂ ਦਾ ਫੋਨ ਆਇਆ ਸੀ।
ਕਿਹਦੀ ਮਾਂ ਦਾ?
ਮੇਰੀ ਮਾਂ ਦਾ, ਹੋਰ ਕਿਹਦੀ ਮਾਂ? ਤੁਹਾਡੀ ਮਾਂ ਦਾ ਫੋਨ ਮੇਰੇ ਫੋਨ ਤੇ ਥੋੜੀ ਆਊਗਾ।
ਚਲੋ ਕੋਈ ਨੀ। ਹੋਰ ਮਾਸੀ ਜੀ ਠੀਕ ਸੀਗੇ? ਵਧੀਆ?
ਹਾਂ ਵਧੀਆ ਠੀਕ ਸੀਗੇ। ਉਹ ਮੈਂ ਕੀ ਕੀਤਾ, ਉਹ ਪਸ਼ੂਆਂ ਨੇ ਗੋਹਾ ਜਾ ਕੀਤਾ ਪਿਆ ਸੀ, ਮੈਂ ਗੋਹਾ ਢਾਲਣ ਵਾਗੀ ਗੱਲ ਕਰਦੀ ਕਰਦੀ, ਤੇ ਮੰਮੀ ਮੈਨੂੰ ਕਹਿੰਦੀ ਫੋਨ ਫੜਾ, ਕਹਿੰਦੀ ਕਿਹਦੇ ਨਾਲ ਗੱਲਾਂ ਕਰਦੀ ਆ?
ਅੱਛਾ ਅੱਛਾ।
ਲੈ ਹੁਣ ਉਹਦੇ ਮਾਂ ਪਿਓ ਨਾਲ ਵੀ ਨਾ ਗੱਲਾਂ ਕਰੇ ਅਗਲਾ।
ਕਿਰਨਾ, ਫਿਰ ਇਹਦੇ ਵਿੱਚ ਕਿੱਡੀ ਕੁ ਗੱਲ ਸੀ? ਜੇ ਮੰਮੀ ਨੇ ਫੋਨ ਫੜਾ ਕਹਿਤਾ ਸੀ ਤੈਨੂੰ ਤਾਂ ਤੂੰ ਫੜਾ ਦਿੰਦੀ, ਕਹਿ ਲੈ ਮੰਮੀ ਜੀ, ਮੇਰੀ ਮੰਮੀ ਹੈ, ਤੁਸੀਂ ਗੱਲ ਕਰ ਲਓ।
ਉਹੀ ਤਾਂ ਗੱਲ ਆ।
ਉਹ ਕੁੜਮਣੀਆਂ ਕੁੜਮਣੀਆਂ ਦਾ ਦੁੱਖ ਸੁੱਖ ਕਰ ਲੈਂਦੀਆਂ, ਫਿਰ ਇਹਦੇ ਵਿੱਚ ਕਿੱਡੀ ਗੱਲ ਸੀ, ਤੂੰ ਗੱਲ ਕਰਾ ਦਿੰਦੀ। ਆ ਕਲੇਸ਼ ਤਾਂ ਨਾ ਪੈਂਦਾ ਨਾ, ਕਲੇਸ਼ ਨਾ ਪਾਇਆ ਕਰ, ਗੱਲ ਕਰਾ ਦਿਆ ਕਰ।
ਓਹੋ, ਉਹ ਫੋਨ ਕੱਟਿਆ ਗਿਆ ਸੀ, ਫੋਨ ਕੱਟਿਆ ਗਿਆ ਸੀ, ਮੇਰੇ ਫੋਨ 'ਚ ਪੈਸੇ ਹੈ ਨਹੀਂ ਗੇ। ਜਦੋਂ ਲਾ ਲਾ ਕਿੱਥੋਂ ਦਿੰਦੀ? ਇੱਧਰੋਂ ਫੋਨ ਮੈਂ ਲਾਇਆ ਨਹੀਂ, ਉੱਧਰੋਂ ਆਇਆ ਸੀ, ਮੈਂ ਗੱਲ ਕਰ ਲਈ। ਤੇ ਜਦੋਂ ਪੈਸੇ ਹੈ ਨਹੀਂ, ਮੈਂ ਗੱਲ ਕਿੱਥੋਂ ਕਰਾਂ ਕਰਾਉਂਦੀ?
ਅੱਛਾ, ਇੱਧਰੋਂ ਲੱਗਦਾ ਨਹੀਂ ਫੋਨ।
ਇੱਧਰੋਂ ਲੱਗਦਾ ਨਹੀਂ। ਮੈਂ ਕਿਹਾ, ਕਹਿੰਦੀ ਮੇਰੇ ਮੁੰਡੇ ਨਾਲ ਗੱਲ ਕਰਾ ਦੇ, ਮੇਰੇ ਮੁੰਡੇ ਨਾਲ ਗੱਲ ਕਰਾ ਦੇ। ਮੈਂ ਕਿਹਾ ਮੰਮੀ ਜਾਂ ਮੀਤ ਦੇ ਫੋਨ ਤੋਂ ਲਾ ਲਈ ਜਾਂ ਆਪਦੇ ਫੋਨ ਤੋਂ ਲਾ ਲਿਓ, ਵੀ ਮੇਰੇ ਫੋਨ ਤੇ ਕਿਹੜਾ ਜ਼ਿਆਦਾ ਜ਼ਰੂਰੀ ਹੈਗਾ, ਨਾਲੇ ਫਿਰ ਮੇਰੇ ਫੋਨ 'ਚ ਪੈਸੇ ਨੂੰ ਫੋਨ ਕਿੱਥੋਂ ਲਾ ਕੇ ਦਿੰਦੀ?
ਫਿਰ ਕਹਿਣਾ ਦੇਖ, ਉਹਦੀ ਤਾਂ ਵੱਡੀ ਉਮਰ ਆ ਤਾਂ ਬੋਲ ਦਿੰਦੀ ਆ ਹਨਾ, ਤੂੰ ਥੋੜਾ ਜਿਹਾ ਸੰਭਲ ਜਾ ਕਰ।
ਹੂੰ
ਉਹਨੂੰ ਇਹ ਚੀਜ਼ਾਂ ਦਾ ਨਹੀਂ ਪਤਾ, ਉਹਨੂੰ ਤਾਂ ਐਂ ਜਦੋਂ ਤੇਰੇ ਫੋਨ ਤੇ ਫੋਨ ਆ ਗਿਆ ਤਾਂ ਜਾਂਦਾ ਵੀ ਹੋਊਗਾ, ਉਹਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਨਾ, ਇਹ ਚੀਜ਼ਾਂ ਅੱਜ ਕੱਲ੍ਹ ਦੀਆਂ। ਤੂੰ ਥੋੜਾ ਜਿਹਾ ਅੰਡਰਸਟੈਂਡਿੰਗ ਕਰ, ਤੂੰ ਉਹਨੂੰ ਕਹਿ ਦਿੰਦੀ ਮੰਮੀ ਮੇਰੇ ਫੋਨ 'ਚ ਪੈਸੇ ਹੈ ਨਹੀਂ, ਮੈਂ ਹੁਣੀ ਤੈਨੂੰ ਫੋਨ ਲਾ ਕੇ ਦੇ ਦਿੰਦੀ ਆ, ਉੱਥੇ ਕਲੇਸ਼ ਘੱਟ ਜਾਂਦਾ। ਇੱਕ ਜਣਾ ਤਾਂ ਕਲੇਸ਼ ਘਟਾ ਲਿਆ ਕਰੋ ਨਾ।
ਕਲੇਸ਼ ਕਿੱਥੋਂ ਘਟਾਦਾ? ਮੈਨੂੰ ਤਾਂ ਕਹਿੰਦੇ ਤੇਰੇ ਗੈਰ ਤੈਨੂੰ ਗੈਰ ਬੰਦੇ ਦੀ ਫੋਨ ਆਉਂਦਾ ਆ। ਮੇਰਾ ਫੋਨ ਰੱਖ ਕੇ ਦੇਖ ਲਓ, ਜੇ ਗੈਰ ਬੰਦੇ ਦਾ ਫੋਨ ਆ ਗਿਆ, ਪੰਜਾਹ ਮਾਰੇ ਮੇਰੇ ਛਿੱਤਰ ਲਾ ਕੇ। ਕਿਸੇ ਦਾ ਫੋਨ ਨਹੀਂ ਆਉਂਦਾ ਮੈਨੂੰ। ਜੇ ਮਾਂ ਪਿਓ ਦਾ ਫੋਨ ਆਇਆ ਤਾਂ ਮੇਰੇ ਬੰਨੀ ਕੰਨ ਚੱਕੀ ਰੱਖਦੇ ਹੋ, ਜੇ ਮੇਰੇ ਭੈਣ ਭਰਾ ਦਾ ਆਇਆ ਤਾਂ ਮੇਰੇ ਕੰਨ ਚੱਕੀ ਰੱਖਦੇ ਹੋ, ਜਦੋਂ ਬੰਦੇ ਦਾ ਆਇਆ ਤੁਸੀਂ ਤਾਂ ਵੀ ਪੁੱਛਦੇ ਹੋ ਵੀ ਫੋਨ ਕਿਹਦਾ ਸੀ।
ਚੱਲ ਕੋਈ ਨਹੀਂ ਕਰਨਾ, ਦੇਖ ਐਵੇਂ ਨਾ ਗੁੱਸੇ ਹੋਇਆ ਕਰ, ਤੇ ਨਾਲੇ ਨਿੱਕੀ ਨਿੱਕੀ ਗੱਲ ਤੇ ਨਾ ਕਲੇਸ਼ ਬਾਹਲਾ ਜ਼ਿਆਦਾ ਮਾੜਾ ਹੁੰਦਾ ਗਾ। ਤੇ ਜਾ ਆਪਦੇ ਕਮਰੇ 'ਚ ਵਗ ਜਾ, ਕਰ ਲੈ ਕੋਈ ਕੰਮ।
ਮੈਂ ਤਾਂ ਹੁਣ ਕੰਮ ਕਰੂੰਗੀ, ਮੇਰੇ ਤਾਂ ਸੱਚੀ ਇੰਨਾ ਚਿੱਤ ਖਿਝਿਆ ਪਿਆ ਇਸ ਘਰ ਤੋਂ। ਇੱਕ ਉਹ ਆ ਮਹਾਰਾਜ ਜਾ ਕੇ ਬਹਿ ਜਾਂਦਾ, ਤਿੰਨ ਤਿੰਨ ਚਾਰ ਚਾਰ ਦਿਨ ਨਹੀਂ ਮੁੜਦਾ, ਵੀ ਬੰਦਾ ਮਾੜਾ ਮੋਟਾ ਕੋਈ ਦੁੱਖ ਸੁੱਖ ਹੀ ਸਾਂਝਾ ਕਰ ਲੇ, ਵੀ ਘਰੇ ਵੜ ਜਾ ਕਰੇ।
ਚੱਲ ਕੋਈ ਨਹੀਂ, ਜਾ ਫਿਰ ਤੂੰ।
ਲੈ ਗਈ ਕਿਰਨਾ, ਤੂੰ ਕਹਿੰਦੀ ਹੈ ਵੀ ਤੂੰ ਸੱਚੀ ਆ, ਪਰ ਮੈਨੂੰ ਨਹੀਂ ਲੱਗਦੀ ਹੈਗੀ ਤੂੰ ਸੱਚੀ। ਮੰਮੀ ਤਾਂ ਸੱਚੀ ਪਾਗਲ ਆ ਤੇ ਭੋਲੀ ਆ, ਜਿਹੜੀ ਨੇ ਤੈਨੂੰ ਪੜਾਕ ਦੇਣੇ ਸਿੱਧਾ ਹੀ ਕਹਿਤਾ ਵੀ ਤੈਨੂੰ ਕਿਸੇ ਬੰਦੇ ਦਾ ਫੋਨ ਆਇਆ ਸੀ। ਮੰਮੀ ਨੂੰ ਵੀ ਇਹ ਗੱਲ ਕਹਿਣੀ ਨਹੀਂ ਚਾਹੀਦੀ ਸੀਗੀ। ਉਹੀ ਗੱਲ, ਪੁਰਾਣੇ ਬਜ਼ੁਰਗ ਨਾ ਭੋਲੇ ਹੁੰਦੇ ਆ, ਇਹਨਾਂ ਨੂੰ ਇੰਨਾ ਪਤਾ ਨਹੀਂ ਹੁੰਦਾ, ਸਿੱਧੀ ਗੱਲ ਪੜਾਕ ਦੇ ਨੇ ਕਹਿ ਦਿੰਦੇ ਆ। ਪਰ ਕਿਰਨਾ, ਜਿਹੜੀਆਂ ਤੂੰ ਚਲਾਕੀਆਂ ਕਰੀ ਜਾਂਦੀ ਆ ਨਾ, ਕੋਈ ਨਹੀਂ, ਇੰਨੀ ਕੁ ਪੜ੍ਹੀ ਲਿਖੀ ਮੈਂ ਵੀ ਆ ਵੀ ਜਿਹੜੀਆਂ ਤੇਰੀਆਂ ਚਲਾਕੀਆਂ ਨਾ ਮੈਂ ਸਾਰਿਆਂ ਦੇ ਮੂਹਰੇ ਲਿਆ ਕੇ ਰੱਖੂੰ, ਤਾਂ ਉਹਦੇ ਬੰਦੇ ਨੂੰ ਤਾਂ ਧੋਖਾ ਦੇਣਾ ਹੀ ਦੇਣਾ, ਸਾਨੂੰ ਸਾਰੇ ਟੱਬਰ ਨੂੰ ਧੋਖਾ ਦੇਈ ਜਾਂਦੀ ਐ। ਫਿਰ ਤਾਂ ਮੇਰੀਆਂ ਵੀ ਪੜ੍ਹੀਆਂ ਲਿਖੀਆਂ ਖੇਚ ਗਈਆਂ ਜੇ ਮੈਂ ਵੀ ਇਹਨੂੰ ਫੜ ਨਾ ਸਕੀ। ਕੋਈ ਨਹੀਂ ਕਿਰਨਾ, ਤੇਰਾ ਪਰਦਾ ਫਾਸ਼ ਤਾਂ ਹੁਣ ਮੈਂ ਕਰਕੇ ਦਿਖਾਊਂ ਵੀ ਕਿਸ ਤਰ੍ਹਾਂ ਵਿਆਹੇ ਬਰੇ ਹੋਣ ਤੋਂ ਬਾਅਦ ਕਿਸੇ ਨਾਲ ਗੱਲਾਂ ਕੀਤੀਆਂ ਜਾਂਦੀਆਂ ਨੇਗੀਆਂ। ਨਾ ਬਿੱਦੇ ਬਿੰਦੇ ਉਹਨੂੰ ਕਹਿੰਦੀ ਹੈ ਬਿੱਜੂ ਜਾ ਬਿੱਜੂ ਜਾ, ਜੇ ਤੈਨੂੰ ਇੰਨਾ ਹੀ ਬਿੱਜੂ ਲੱਗਦਾ ਨਾ ਵਿਆਹ ਕਰਾਉਂਦੀ ਇਹਦੇ ਨਾਲ ਵਿਚਾਰੇ ਨਾਲ। ਕੋਈ ਨਹੀਂ, ਤੇਰੀ ਸਾਰ ਤਾਂ ਮੈਂ ਲੈਣੀ ਆ।
ਲੈ ਹੁਣ ਫੋਨ ਲਾਵਾਂ, ਘਰੇ ਕੋਈ ਨਹੀਂ, ਉਹ ਤਾਂ ਪੰਦਰਾਂ ਵੀਹ ਮਿੰਟ ਨਹੀਂ ਮੁੜਦੀਆਂ। ਹੈਲੋ, ਹਾਂ, ਅੱਜ ਤਾਂ ਨਾ ਤੂੰ ਮੈਨੂੰ ਜਮੀ ਮਰਵਾ ਦੇਣਾ ਸੀਗਾ, ਜਦੋਂ ਮੈਂ ਤੈਨੂੰ ਕਹਿਣੀ ਹੁੰਦੀ ਆ ਵੀ ਮੈਨੂੰ ਦਿਨੇ ਫੋਨ ਨਾ ਲਾਇਆ ਕਰ, ਨਾ ਲਾਇਆ ਕਰ। ਤੈਨੂੰ ਪਤਾ ਬੁੜੀ ਜੀ ਮੈਨੂੰ ਕਹਿੰਦੀ ਬਾਰ-ਬਾਰ ਵਾਰ-ਵਾਰ ਕਹਿੰਦੀ ਫੋਨ ਫੜਾ ਉਰਾ, ਕਹਿੰਦੀ ਮੇਰੇ ਮੁੰਡੇ ਦਾ ਫੋਨ ਸੀ ਕਿ ਕਿਹਦਾ ਫੋਨ ਸੀ, ਕਹਿੰਦੀ ਤੈਨੂੰ ਕਿਸੇ ਬੰਦੇ ਦਾ ਫੋਨ ਆਉਂਦਾ, ਤੂੰ ਨਾ ਮੈਨੂੰ ਮਰਵਾਏਂਗਾ ਜਮਾ, ਤੈਨੂੰ ਮੈਂ ਬਹੁਤ ਵਾਰੀ ਸਮਝਾਤਾ। ਅਰੇ ਯਾਰ ਮੈਂ ਕੀ ਕਰਾਂ, ਮੈਨੂੰ ਤਾਂ ਨਾ ਬਹੁਤ ਡਰ ਲੱਗ ਜਾਂਦਾ। ਬਾਕੀ ਮੈਂ ਤਾਂ ਸੱਚੀ ਮੈਨੂੰ ਇਹਨਾਂ ਨੇ ਤਪਾ ਰੱਖਿਆ, ਮੈਂ ਬਾਹਲੀ ਦੁਖੀ, ਇਹਨਾਂ ਦਾ ਕੋਈ ਹੱਲ ਕਰ, ਕੀ ਕਰਾਂ ਮੈਨੂੰ ਨਹੀਂ ਪਤਾ ਗਾ। ਹਾਂ, ਜ਼ਹਿਰ ਜ਼ਹਿਰ ਮੇਰੇ ਕੋਲ ਹੈ ਨਹੀਂ, ਮੈਂ ਕਿੱਥੋਂ ਲਿਆਵਾਂ ਹੁਣ? ਫੜਾ ਜਾਓਗੇ ਤੁਸੀਂ? ਦੇਖੀ ਜੇ ਕੋ, ਮੈਨੂੰ ਤਾਂ ਡਰ ਲੱਗਦਾ। ਕੁਛ ਨਹੀਂ ਹੁੰਦਾ, ਚੱਲ ਦੇਖ ਲਾ ਫਿਰ ਜਿਵੇਂ ਤੁਸੀਂ ਕਹੋਗੇ। ਫਿਰ ਫੜਾ ਕੇ ਕਿੱਥੇ ਜਾਓਗੇ? ਕੰਧ ਤੇ? ਹਾਂ ਚੱਲ ਐਂ ਕਰਿਓ, ਮੈਂ ਨਾ ਕਾਸੇ ਬਹਾਨੇ ਆ ਜੂੰਗੀ, ਕੁਛ ਵੀ ਬਹਾਨੇ ਆ ਜੂੰਗੀ, ਤੁਸੀਂ ਧਰ ਦਿਓ, ਮੈਂ ਬੋਝ ਕੇ ਤੈਨੂੰ ਚੱਕ ਲਿਆਉਂਗੀ। ਮੇਰੀ ਗੱਲ ਸੁਣ, ਹੁਣ ਘਰੇ ਕੋਈ ਨਹੀਂ ਹੈਗਾ ਗਾ, ਜੇ ਹੁਣ ਆ ਸਕਦੇ ਹੋ ਤਾਂ ਠੀਕ ਆ। ਨਹੀਂ ਮੈਂ ਧਿਆਨ ਰੱਖੂੰਗੀ ਪੂਰਾ, ਨਹੀਂ ਪਤਾ ਲੱਗਣ ਦਿੰਦੀ ਮੈਂ। ਪਰ ਮੈਨੂੰ ਐਂ ਦੱਸ, ਕਿਸੇ ਨੂੰ ਜੇ ਪਤਾ ਲੱਗ ਗਿਆ ਫੇਰ, ਜੇ ਕੋਈ ਗੱਲ ਬਣ ਗਈ? ਨਹੀਂ ਨਹੀਂ ਕੁਛ ਨਹੀਂ ਹੁੰਦਾ ਫਿਰ। ਚੱਲ ਠੀਕ ਆ, ਚੰਗਾ, ਠੀਕ ਆ ਠੀਕ ਆ, ਤੂੰ ਆ ਜਾ। ਹਾਏ ਮੈਨੂੰ ਹਾਂ ਤਾਂ ਕਰਤੀ ਵੀ ਮੈਂ ਆਹ ਕੰਮ ਕਰ ਦੂੰਗੀ, ਡਰ ਲੱਗੀ ਜਾਂਦਾ ਜੇ ਕਿਸੇ ਨੂੰ ਬਿੜਕ ਲੱਗ ਗਈ, ਲੋਕਾਂ ਨੇ ਤਾਂ ਮੈਨੂੰ ਜਿਉਣ ਨਹੀਂ ਦੇਣਾ। ਕੁਛ ਨਹੀਂ ਹੁੰਦਾ ਜਦੋਂ ਮੈਂ ਇੱਥੇ ਹੋਈ ਨਾ, ਜਦੋਂ ਮੈਂ ਵਗ ਹੀ ਗਈ ਫਿਰ ਮੇਰਾ ਕੀ ਕਰ ਲੈਣਗੇ ਲੋਕ। ਚੱਲ ਮਣਾ, ਚੱਲ ਉਹ ਆਉਂਦਾ ਹੀ ਹੋਣਾ ਗਾ, ਆ ਜਾਊਗਾ ਪੰਜ ਦਸ ਮਿੰਟਾਂ ਤੱਕ। ਆ ਗਈ, ਆ ਪਈ ਆ।
ਲੈ ਬਥੇਰਾ ਕਰ ਲਿਆ ਤੁਸੀਂ ਦੁਖੀ ਮੈਨੂੰ। ਕਹਿੰਦੀਆਂ ਰਹਿੰਦੀਆਂ ਸੀ ਨਾ ਬੰਦਾ ਕੋਈ ਬੰਦਾ, ਅੱਜ ਤੁਹਾਨੂੰ ਪਤਾ ਲੱਗ ਹੀ ਜਾਊਗਾ ਵੀ ਕੌਣ ਬੰਦਾ ਸੀ। ਕਰ ਲੋ ਐਸ਼ ਜਿਹੜੀ ਕਰਨੀ ਆ, ਅੱਜ ਦੀ ਰਾਤ ਹੀ ਹੋਈ ਆ, ਤੇ ਤੜਕੇ ਨੂੰ ਤਾਂ ਦਿਨ ਤੁਹਾਡਾ ਚੜ੍ਹਨਾ ਹੀ ਨਹੀਂ। ਮੈਨੂੰ ਵੀ ਕਿਰਨਾ ਕਹਿੰਦੇ ਨੇ, ਕਿਰਨਾ। ਚੱਲ ਕਰ ਕੋਈ ਹੱਲ ਇਹਨਾਂ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਠੀਕ ਠਾਕ ਆ ਜੀ, ਹੋਪ ਤੁਸੀਂ ਵੀ ਸਾਰੇ ਠੀਕ ਠਾਕ ਹੀ ਹੋਵੋਗੇ। ਤੁਹਾਡੇ ਅੱਗੇ ਇੱਕ ਰਿਕੁਐਸਟ ਸੀ ਜੀ ਵੀ ਮੇਰੀਆਂ ਵੀਡੀਓਜ਼ ਨੂੰ ਨਾ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ ਪਲੀਜ਼, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਕਈ ਕਈ ਵੀਡੀਓ ਨੂੰ ਤਾਂ ਵੀ ਬਹੁਤ ਸੋਹਣਾ ਰਿਸਪੌਂਸ ਦਿੰਦੇ ਹੋ, ਵਧੀਆ ਚੱਲਦੀ ਆ। ਇੱਕ ਵੀਡੀਓ ਲੱਖ ਤੋਂ ਟੱਪ ਜਾਂਦੀ ਹੈ ਤੇ ਦੂਸਰੀਆਂ ਪੰਜ ਹਜ਼ਾਰ ਤੇ ਬ੍ਰੇਕ ਮਾਰ ਜਾਂਦੀਆਂ। ਪਲੀਜ਼ ਵੀਡੀਓ ਨੂੰ ਫੁੱਲ ਦੇਖਿਆ ਕਰੋ ਤੇ ਬਹੁਤ ਸੋਹਣੀਆਂ ਵੀਡੀਓ ਅੱਗੇ ਵੀ ਲੈ ਕੇ ਆਵਾਂਗੇ ਤੁਹਾਡੇ ਲਈ।
ਹਾਂਜੀ, ਆਪਣੀਆਂ ਵੀਡੀਓ ਪਰਿਵਾਰਕ ਹੁੰਦੀਆਂ ਨੇ, ਪਰਿਵਾਰ 'ਚ ਬੈਠ ਕੇ ਦੇਖਣ ਵਾਲੀਆਂ ਹੁੰਦੀਆਂ, ਸੋ ਸਾਨੂੰ ਸਪੋਰਟ ਕਰਿਆ ਕਰੋ। ਵੀਡੀਓ ਵਧੀਆ ਕਨਸੈਪਟ ਲੈ ਕੇ ਆਉਂਦੇ ਆ, ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜਿਹੜੀ ਨਾਲ ਬੈਲ ਆ ਉਹਨੂੰ ਜ਼ਰੂਰ ਦਬਾ ਲਿਓ, ਤਾਂ ਜੋ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ, ਇੱਕ ਗੱਲ ਇੱਕ ਗੱਲ ਹੋਰ ਜੀ, ਜਿਹੜੇ ਕਿਹੜੇ ਕਿਹੜੇ ਪਿੰਡਾਂ ਤੋਂ ਕੌਣ ਕੌਣ ਵੀਡੀਓ ਦੇਖਦਾ, ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਭੇਜਣਾ ਜੀ, ਅਸੀਂ ਤੁਹਾਡੇ ਕਮੈਂਟਾਂ ਦੀ ਰਿਪਲਾਈ ਜ਼ਰੂਰ ਦੇਵਾਂਗੇ। ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।